ਤੁਸੀਂ ਦੇਖ ਰਹੇ ਹੋ A B C Punjab, ਤੁਹਾਡਾ ਸਭ ਦਾ ਸਵਾਗਤ ਹੈ। ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਦੇ ਸਾਬਕਾ ਮੰਤਰੀ ਵਿਜੇ ਸਿੰਗਲਾ ਨੂੰ ਲੈ ਕੇ ਇੱਕ ਵੱਡਾ ਕੇਸ ਸਾਹਮਣੇ ਆਇਆ ਹੈ। ਵਿਜੇ ਸਿੰਗਲਾ ਦੀ ਜਿਹੜੀ ਆਵਾਜ਼ ਹੈ, ਜਿਸ ਨੂੰ ਪੰਜਾਬ ਸਰਕਾਰ ਨੇ ਕਿਹਾ ਕਿ ਉਹ ਮੈਚ ਨਹੀਂ ਹੋਈ, ਉਸ ਮਸਲੇ ਦੇ ਵਿੱਚ ਇੱਕ ਨਵਾਂ ਮੋੜ, ਪੰਜਾਬ ਸਰਕਾਰ ਨੂੰ ਤੇ ਵਿਜੇ ਸਿੰਗਲਾ ਨੂੰ ਮਿਲ ਸਕਦਾ ਵੱਡਾ ਝਟਕਾ। ਮਾਮਲਾ ਪਹੁੰਚ ਗਿਆ ਹਾਈ ਕੋਰਟ ਤੇ ਹਾਈ ਕੋਰਟ ਨੇ ਕਰਤੇ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ। ਸੂਬੇ ਦੇ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਕੇਸ ਵਿੱਚ ਇੱਕ ਨਵਾਂ ਮੋੜ ਨਵਾਂ ਆ ਸਕਦਾ। ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਚੁੱਕਾ। ਵਿਜੇ ਸਿੰਗਲਾ ਦੀ ਆਵਾਜ਼ ਸੈਂਪਲ ਦੀ ਜਾਂਚ ਮੁੜ ਤੋਂ ਹੋ ਸਕਦੀ ਆ। ਫੋਰੈਂਸਿਕ ਲੈਬੋਰਟਰੀ ਦੇ ਸਹਾਇਕ ਡਾਇਰੈਕਟਰ ਨੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਆ। ਉਸ ਪਟੀਸ਼ਨ ਦੇ ਵਿੱਚ ਤਤਕਾਲੀ ਡਾਇਰੈਕਟਰ ਅਸ਼ਵਨੀ ਕਾਲੀਆ ਤੇ ਵੀ ਪਟੀਸ਼ਨ ਦੇ ਵਿੱਚ ਗੰਭੀਰ ਦੋਸ਼ ਲਗਾਏ ਗਏ ਨੇ। ਆਵਾਜ਼ ਦੇ ਸੈਂਪਲ ਰਿਪੋਰਟ ਤਿਆਰ ਕਰਨ ਵਾਲੀ ਸਹਾਇਕ ਡਾਇਰੈਕਟਰ ਨੂੰ ਕੀਤਾ ਗਿਆ ਸੀ ਜਲੀਲ। ਡਾਕਟਰ ਸੰਦੀਪ ਕੌਰ ਨੂੰ ਡਾਇਰੈਕਟਰ ਵੱਲੋਂ ਜਾਤੀ ਸੂਚਕ ਸ਼ਬਦ ਬੋਲਣ ਦੇ ਵੀ ਮਸਲੇ ਦੇ ਵਿੱਚ ਡਾਇਰੈਕਟਰ ਤੇ ਲੱਗੇ ਨੇ ਗੰਭੀਰ ਦੋਸ਼। ਸਹਾਇਕ ਡਾਇਰੈਕਟਰ ਡਾਕਟਰ ਸੰਦੀਪ ਕੌਰ ਵੱਲੋਂ ਹਾਈ ਕੋਰਟ ਦੇ ਵਿੱਚ ਪਾਈ ਗਈ ਆ ਪਟੀਸ਼ਨ ਔਰ ਹਾਈ ਕੋਰਟ ਨੇ ਨੋਟਿਸ ਕੱਢ ਕੇ ਮੰਗਿਆ ਜਵਾਬ। ਪੂਰੀ ਖਬਰ ਇਸ ਵੇਲੇ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਵਿਜੇ ਸਿੰਗਲਾ ਵਿਜੇ ਸਿੰਗਲਾ ਜਿਸ ਨੂੰ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਖੁਦ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕਰਵਾਇਆ ਸੀ, ਕਿਉਂਕਿ ਉਹਨਾਂ ਕੋਲ ਆਡੀਓ ਪਹੁੰਚ ਚੁੱਕੀ ਸੀ, ਕਰਪਸ਼ਨ ਦੇ ਮਸਲੇ ਦੇ ਵਿੱਚ ਦੋਸ਼ ਲੱਗੇ ਸੀ ਕਿ ਇੱਕ ਪਰਸੈਂਟ ਜਿਹੜੀ ਆ ਕਮਿਸ਼ਨ ਮੰਗੀ ਜਾ ਰਹੀ ਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਮਿੰਟ ਦੀ ਵੀਡੀਓ ਜਾਰੀ ਕੀਤੀ। ਉਦੋਂ ਨਵੀਂ ਨਵੀਂ ਸਰਕਾਰ ਬਣੀ, ਮਹਿਜ਼ ਹਜੇ ਢਾਈ ਤਿੰਨ ਮਹੀਨੇ ਹੋਏ ਸੀ ਤੇ aam aadmi party ਵੱਲੋਂ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਇੱਕ ਵੱਡਾ ਕਦਮ ਚੁੱਕਦਿਆਂ ਹੋਇਆ ਹੀ ਆਪਣੇ ਹੀ ਮੰਤਰੀ ਨੂੰ ਮੰਤਰੀ ਮੰਡਲ ਚੋਂ ਬਾਹਰ ਹੀ ਨਹੀਂ ਕੱਢਿਆ, ਬਲਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਉਸ ਨੂੰ ਪੰਜਾਬ ਵਿਜੀਲੈਂਸ ਬਿਊਰੋ ਕੋਲੋਂ ਗ੍ਰਿਫਤਾਰ ਵੀ ਕਰਵਾ ਦਿੱਤਾ ਗਿਆ ਸੀ। ਇਹ ਵੱਡੀ ਗੱਲ ਕੀਤੀ ਗਈ ਸੀ ਕਿ ਪਹਿਲੀ ਦਫਾ ਪੰਜਾਬ ਦੇ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੇ ਆਪਣੇ ਹੀ ਮੰਤਰੀ ਨੂੰ ਮੰਤਰੀ ਮੰਡਲ ਚੋਂ ਕੱਢਿਆ ਨਹੀਂ, ਬਲਕਿ ਵਿਜੀਲੈਂਸ ਨੂੰ ਕੇਸ ਵੀ ਸੌਂਪ ਦਿੱਤਾ ਤੇ ਉਹਦੀ ਗ੍ਰਿਫਤਾਰੀ ਵੀ ਕਰਵਾ ਦਿੱਤੀ। ਜਿਸ ਦਿਨ ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਸੀ, ਵੱਡਾ ਕਦਮ ਚੁੱਕਿਆ ਗਿਆ ਸੀ ਤੇ ਦੇਸ਼ ਭਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਲੋਕਾਂ ਨੇ ਖੁੱਲ੍ਹ ਕੇ ਤਾਰੀਫਾਂ ਕੀਤੀਆਂ ਸੀ।
ਕਿ ਆਹ ਮੁੱਖ ਮੰਤਰੀ ਨੇ ਬੜਾ ਤਗੜਾ ਕੰਮ ਕਰ ਦਿੱਤਾ। ਤਿੰਨ ਮਿੰਟ ਦੀ ਵੀਡੀਓ ਤੋਂ ਬਾਅਦ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਹੋਣਾ ਨੇ ਵੀ ਫਿਰ ਇੱਕ ਵੀਡੀਓ ਰਿਲੀਜ਼ ਕੀਤੀ ਹੋਈ। ਉਹਨਾਂ ਨੇ ਖੁਸ਼ੀ ਦੇ ਵਿੱਚ ਕਿਹਾ ਕਿ ਜੋ bhagwant mann ਹੋਣਾ ਨੇ ਕਦਮ ਚੁੱਕਿਆ, ਉਸ ਖੁਸ਼ੀ ਦੇ ਵਿੱਚ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਐਡੀ ਵੱਡੀ ਕਾਰਵਾਈ ਕੀਤੀ ਆ ਤੇ ਸਾਡੀ ਪਾਰਟੀ ਨੇ ਜੋ ਨਾਅਰਾ ਦਿੱਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਸੂਬੇ ਦੀ ਜਨਤਾ ਨੂੰ ਦੇਣਾ, ਤੇ ਉਹ ਅੱਜ bhagwant mann ਨੇ ਕਰ ਦਿਖਾਇਆ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਹੈ, ਫਿਰ ਹਾਈ ਕੋਰਟ ਵੱਲੋਂ ਜ਼ਮਾਨਤ ਹੋ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ aam aadmi party ਨੇ ਜਿਹੜੇ ਐਮ ਐਲ ਏ ਜਾਂ ਹੋਰ ਜਿਹੜੇ ਮੰਤਰੀ ਨੇ, ਫਿਰ ਉਹਦੇ ਨਾਲ ਨੇੜਤਾ ਉਸੇ ਤਰ੍ਹਾਂ ਰਹੀ। ਉਹ ਵਿਧਾਇਕ ਵੀ ਬਣੇ ਰਹੇ ਹੈਗੇ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ, ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ, ਪਾਰਟੀ ਦੇ ਪ੍ਰੋਗਰਾਮਾਂ 'ਚ ਵੀ ਸ਼ਾਮਲ ਹੁੰਦੇ ਰਹੇ। ਇੱਥੋਂ ਤੱਕ ਕਿ ਵਿਜੇ ਸਿੰਗਲਾ ਦੇ ਘਰ ਦੇ ਵਿੱਚ ਇੱਕ ਖੁਸ਼ੀਆਂ ਦਾ ਪ੍ਰੋਗਰਾਮ ਸੀ ਤੇ ਬਹੁਤ ਸਾਰੇ ਐਮ ਐਲ ਏ ਤੇ ਮੰਤਰੀਆਂ ਨੇ ਜਾ ਕੇ ਉੱਥੇ ਭੰਗੜੇ ਤੇ ਬੋਲੀਆਂ ਵੀ ਪਾਈਆਂ ਸੀ। ਤੇ ਫਿਰ ਪੰਜਾਬ ਦੀ ਜਨਤਾ ਨੂੰ ਲੱਗਾ ਕਿ ਕੁਝ ਦਾਲ ਦੇ ਵਿੱਚ ਕਾਲਾ, ਸ਼ਾਇਦ ਵਿਜੇ ਸਿੰਗਲਾ ਦੇ ਨਾਲ ਪਾਰਟੀ ਦਾ, ਸਰਕਾਰ ਦਾ ਸਮਝੌਤਾ ਹੋ ਗਿਆ। ਤੇ ਫਿਰ ਚੁੱਪ ਚਪੀਤੇ ਹੀ ਪੰਜਾਬ ਸਰਕਾਰ ਵੱਲੋਂ ਹਾਈ ਅਦਾਲਤ ਦੇ ਵਿੱਚ ਵਿਜੀਲੈਂਸ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਕਿ ਡਾਕਟਰ ਵਿਜੇ ਸਿੰਗਲਾ ਦੇ ਮਸਲੇ ਦੇ ਵਿੱਚ ਕੈਂਸਲੇਸ਼ਨ ਰਿਪੋਰਟ, ਜੋ ਮਤਲਬ ਮੁਕੱਦਮਾ ਦਰਜ ਕੀਤਾ ਗਿਆ, ਉਹਨੂੰ ਵਾਪਸ ਲੈਣ ਵਾਸਤੇ ਅਰਜ਼ੀ ਦਾਖਲ ਕੀਤੀ ਜਾਵੇ। ਮਤਲਬ ਪੰਜਾਬ ਸਰਕਾਰ ਨੇ ਆਪੇ ਹੀ ਵਿਜੇ ਸਿੰਗਲਾ ਨੂੰ ਫੜਿਆ ਤੇ ਆਪੇ ਹੀ ਫਿਰ ਕਲੀਨ ਚਿੱਟ ਦਵਾ ਦਿੱਤੀ। ਜਿਹੜੇ ਸ਼ਿਕਾਇਤਕਰਤਾ ਰਜਿੰਦਰ ਸਿੰਘ, ਉਹ ਵੀ ਉਹਨਾਂ ਨੇ ਵੀ ਹਾਈ ਅਦਾਲਤ ਦੇ ਵਿੱਚ ਸਹਿਮਤੀ ਜਤਾ ਦਿੱਤੀ ਹੈਗੀ ਕਿ ਮੈਂ ਹੁਣ ਇਸ ਕੇਸ ਦੇ ਵਿੱਚ ਕੋਈ ਪੈਰਵਾਈ ਨਹੀਂ ਕਰਨਾ ਚਾਹੁੰਦਾ। ਮਤਲਬ ਕੁੱਲ ਮਿਲਾ ਕੇ ਸਰਕਾਰ, vigilance bureau, doctor Vijay Singla ਔਰ ਸ਼ਿਕਾਇਤਕਰਤਾ ਆਪਸ ਦੇ ਵਿੱਚ ਹੀ ਮਿਲ ਗਏ ਸੀ ਤੇ ਵਿਜੇ ਸਿੰਗਲਾ ਹੋਣਾ ਨੂੰ ਸ਼ਿਕਾਇਤ ਮਿਲ ਗਈ। ਹਾਲਾਂਕਿ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਜਵਾਬ ਦੇਣ ਤੋਂ ਭੱਜੀ ਰਹੀ, ਲੇਕਿਨ ਇੱਕ ਦਿਨ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾ ਨੇ ਕਿਹਾ ਕਿ ਜਿਹੜੀ ਆਵਾਜ਼ ਸੁਣੀ ਸੀ ਉਹ ਆਵਾਜ਼ ਜਿਹੜੀ ਆ ਉਹ ਮੈਚ ਨਹੀਂ ਹੋਈ। ਜਿਹਦੇ ਚੱਲਦੇ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਸਰਕਾਰ ਦੇ ਮੰਤਰੀ ਜਾਂ ਹੋਰ ਲੋਕ ਆਪਣੇ ਹੀ ਮੰਤਰੀ ਦੀ ਜਿਹੜੀ ਆਵਾਜ਼ ਨੂੰ ਪਛਾਣ ਨਹੀਂ ਸਕੇ ਹੈਗੇ। ਮਾਮਲਾ ਜਿਹੜਾ ਵਾ ਉਹ ਚੰਡੀਗੜ੍ਹ ਸੈਕਟਰ ਛੱਤੀ ਸਥਿਤ ਜਿਹੜੀ ਲੈਬੋਰਟਰੀ ਆ ਸੀ ਐਸ ਐਫ ਐਲ, ਉੱਥੇ ਮਾਮਲਾ ਚਲਾ ਜਾਂਦਾ ਤੇ ਉੱਥੇ ਹੁਣ ਇੱਕ ਨਵਾਂ ਮੋੜ ਆਇਆ। ਉੱਥੇ ਨਵਾਂ ਮੋੜ ਕੀ ਆਇਆ, ਇੱਕ ਵਾਰ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਕਿ ਜਿਹਦੇ 'ਚ ਇਹ ਦੱਸਿਆ ਗਿਆ ਕਿ ਉੱਥੇ ਇੱਕ ਡਾਇਰੈਕਟਰ ਸੀ ਤਤਕਾਲੀ ਅਸ਼ਵਨੀ ਕਾਲੀਆ, ਅਸ਼ਵਨੀ ਕਾਲੀਆ ਹੋਣਾ ਤੇ ਗੰਭੀਰ ਇਲਜ਼ਾਮ ਲੱਗੇ ਨੇ ਤੇ ਇਸ ਕਰਕੇ ਦੱਸਿਆ ਜਾ ਰਿਹਾ ਕਿ ਸਾਬਕਾ ਮੰਤਰੀ ਡਾਕਟਰ ਵਿਜੇ ਸਿੰਗਲਾ ਦੇ ਕੇਸ ਵਿੱਚ ਨਵਾਂ ਮੋੜ ਆ ਸਕਦਾ, ਆਵਾਜ਼ ਸੈਂਪਲ ਦੀ ਦੁਬਾਰਾ ਜਾਂਚ ਹੋ ਸਕਦੀ ਹੈ। ਜਿਹੜੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਆਵਾਜ਼ ਡਾਕਟਰ ਸਿੰਗਲਾ ਦੀ ਮੈਚ ਨਹੀਂ ਹੋਈ, ਹੁਣ ਪਤਾ ਲੱਗਾ ਕਿ ਮਾਮਲਾ ਕੀ ਸੀ, ਕਿਉਂਕਿ ਉੱਥੇ ਇੱਕ ਡਾਇਰੈਕਟਰ ਅਸ਼ਵਨੀ ਕਾਲੀਆ ਉਸ ਤੇ ਗੰਭੀਰ ਦੋਸ਼ ਲੱਗੇ ਨੇ ਤੇ ਇਸ ਕਰਕੇ ਮੁੜ ਤੋਂ ਇਹ ਜਿਹੜੀ ਆ ਪਟੀਸ਼ਨ ਪਾਈ ਗਈ ਹੈ। ਅਸਲ ਦੇ ਮਾਮਲਾ ਅਸ਼ਵਨੀ ਕਾਲੀਆ ਕਾਲੀਆ ਨੂੰ ਲੈ ਕੇ ਹੋਇਆ, ਜਿੱਥੇ ਇੱਕ ਇਸ ਡਿਪਾਰਟਮੈਂਟ ਦੇ ਵਿੱਚ ਸਹਾਇਕ ਡਾਇਰੈਕਟਰ ਰੈਂਕ ਤੇ ਤੈਨਾਤ ਇੱਕ ਲੜਕੀ ਵੱਲੋਂ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਗਈ ਹੈ। ਉਸ ਸਮੇਂ ਸਹਾਇਕ ਡਾਇਰੈਕਟਰ ਜਿਹੜੀ ਇਸ ਸਮੇਂ ਆ ਉਹ ਸੀ ਐਸ ਐਫ ਐਲ ਦੇ ਵਿੱਚ ਬਤੌਰ ਸਹਾਇਕ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੀ ਹੈ। ਉਹਨਾਂ ਨੇ ਆਪਣੀ ਕਰੀਬ ਅੱਸੀ ਪੇਜਾਂ ਦੀ ਇੱਕ ਪਟੀਸ਼ਨ ਹਾਈ ਕੋਰਟ ਵਿੱਚ ਪਈ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਤਤਕਾਲੀ ਡਾਇਰੈਕਟਰ ਅਸ਼ਵਨੀ ਕਾਲੀਆ ਤੇ ਗੰਭੀਰ ਦੋਸ਼ ਲੱਗੇ ਨੇ। ਉਹਨਾਂ ਨੇ ਕਿਹਾ ਕਿ ਸਹਾਇਕ ਡਾਇਰੈਕਟਰ ਮਤਲਬ ਸੰਦੀਪ ਕੌਰ ਹੋਣਾਂ ਤੇ ਦਬਾਅ ਪਾ ਕੇ ਜਿਹੜਾ ਵਾ ਉਹਨਾਂ ਦੀ ਸਟੈਂਪ ਮੰਗੀ ਗਈ ਸੀ ਤੇ ਉਹਦੇ 'ਚ ਹੀ ਗੜਬੜੀ ਹੋਈ ਆ। ਆਵਾਜ਼ ਦੇ ਸੈਂਪਲ ਰਿਪੋਰਟ ਤਿਆਰ ਕਰਨ ਵਾਲੀ ਸਹਾਇਕ ਡਾਇਰੈਕਟਰ ਨੂੰ ਜਲੀਲ ਕੀਤਾ ਗਿਆ। ਮਤਲਬ ਡਾਕਟਰ ਸੰਦੀਪ ਕੌਰ ਨੂੰ ਭਰੀ ਮੀਟਿੰਗ ਦੇ ਵਿੱਚ ਡਾਇਰੈਕਟਰ ਤੇ ਦੋਸ਼ ਲੱਗੇ ਨੇ ਕਿ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਪਟੀਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਡਾਕਟਰ ਸੰਦੀਪ ਕੌਰ ਐਸਸੀ ਭਾਈਚਾਰੇ ਦੇ ਤਹਿਤ ਖਾਸ ਕਰਕੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੀ ਹੈਗੀ ਹੈ ਤੇ ਡਾਕਟਰ ਸੰਦੀਪ ਕੌਰ ਹੋਣਾਂ ਨੂੰ ਉਹਨਾਂ ਦੀ ਜਾਤ ਨੌਲਦਿਆਂ ਹੋਇਆ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਜਿਹਦੇ ਚੱਲਦਿਆਂ ਸਹਾਇਕ ਡਾਇਰੈਕਟਰ ਹੁਣ ਡਾਕਟਰ ਸੰਦੀਪ ਕੌਰ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਤੇ ਹਾਈ ਕੋਰਟ ਨੇ ਨੋਟਿਸ ਵੀ ਕੱਢ ਦਿੱਤਾ ਇਸ ਮਸਲੇ ਦੇ ਵਿੱਚ, ਜਿਹਦੇ 'ਚ ਡਾਕਟਰ ਸੰਦੀਪ ਕੌਰ ਹੋਣਾਂ ਨੇ ਲਿਖਿਆ ਕਿ ਇੱਕ ਦਿਨ ਇੱਕ ਮੀਟਿੰਗ ਦੇ ਵਿੱਚ ਡਾਇਰੈਕਟਰ ਜਿਹੜੇ ਕਾਲੀਆ ਵਾ ਉਹਨਾਂ ਨੇ ਹੋਰ ਸਟਾਫ ਦੇ ਸਾਹਮਣੇ ਇਹ ਕਹਿ ਦਿੱਤਾ, ਉਹਦੀ ਜਾਤ ਨੌਲਦਿਆਂ ਕਿ ਤੁਸੀਂ ਕੀ ਡਰਾਮਾ ਕੀ ਕਰ ਰਹੇ ਹੋ, ਜਿਹਦੇ ਚੱਲਦਿਆਂ ਇਹ ਇਲਜ਼ਾਮ ਲੱਗੇ ਨੇ। ਕਿਤੇ ਨਾ ਕਿਤੇ ਜਿਹੜਾ ਵਾ ਕੋਈ ਨਾ ਕੋਈ ਸਰਕਾਰੀ ਧਿਰ ਸਰਕਾਰੀ ਧਿਰ ਪੰਜਾਬ ਦੀ ਪੰਜਾਬ ਦੀ ਸਰਕਾਰੀ ਧਿਰ ਦਾ ਕਿਤੇ ਨਾ ਕਿਤੇ ਜਿਹੜੀ ਆ ਅਸ਼ਵਨੀ ਕਾਲੀਆ ਦੇ ਨਾਲ ਕੁਝ ਨਾ ਕੁਝ ਸਾਂਝ ਬਣ ਗਈ ਸੀ, ਜਿਹਦੇ ਚੱਲਦਿਆਂ ਪਟੀਸ਼ਨ ਦੇ ਵਿੱਚ ਇਹ ਦੋਸ਼ ਲੱਗੇ ਨੇ ਕਿ ਉਹਨਾਂ ਕੋਲੋਂ ਇਹ ਵਾਲੀ ਜਿਹੜੀ ਸਟੈਂਪ ਮੰਗੀ ਗਈ ਸੀ ਤੇ ਫਿਰ ਉਹ ਦਿੱਤੀ ਗਈ ਹੈ। ਹੁਣ ਮੁੜ ਤੋਂ ਇਹਦੀ ਆਵਾਜ਼ ਸੈਂਪਲ ਰਿਪੋਰਟ ਤਿਆਰ ਕਰਨ ਵਾਲੀ ਦੱਸਿਆ ਗਿਆ ਸੀ ਕਿ ਸਹਾਇਕ ਡਾਇਰੈਕਟਰ ਨੂੰ ਜਲੀਲ ਕੀਤਾ ਗਿਆ, ਜਿਹਦੇ ਚੱਲਦਾ ਇਹ ਹੁਣ ਕੇਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਗਿਆ। ਡਾਕਟਰ ਸੰਦੀਪ ਕੌਰ ਜਿਹੜੇ ਇਸ ਸਮੇਂ ਸੀ ਐਸ ਐਫ ਐਲ ਦੇ ਵਿੱਚ ਬਤੌਰ ਸਹਾਇਕ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਵੱਲੋਂ ਹੀ ਪਟੀਸ਼ਨ ਪਾਈ ਗਈ ਹੈ। ਸੰਦੀਪ ਕੌਰ ਹੋਣਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਲਿਖਿਆ ਕਿ ਤਿੰਨ ਜਨਵਰੀ ਵੀਹ ਸੌ ਪੱਚੀ ਨੂੰ ਸਵੇਰੇ ਸਾਢੇ ਨੌ ਵਜੇ ਦਾ ਸਮਾਂ ਸੀ। ਉਸ ਦੇ ਵਿੱਚ ਫੋਰੈਂਸਿਕ ਤੇ ਆਡੀਓ ਡਿਪਾਰਟਮੈਂਟ ਆਫੀਸ਼ੀਅਲ ਤੇ EMPLOYEES discuss ਕਰ ਰਹੇ ਸੀ। ਇੱਕ ਰੂਟੀਨ ਵਰਕ ਦੇ ਚੱਲਦਿਆਂ ਆਪਸੀ ਡਿਸਕਸ਼ਨ ਸੀ। ਫਿਰ director forensic science laboratory Ashwani Kawalia ਜਿਹੜੇ ਆਉਂਦੇ ਨੇ ਤੇ ਉਹ ਆਉਂਦਿਆਂ ਹੀ ਜਿਹੜੇ ਵਾ ਉਹ ਜਿਹੜੀ ਆ ਆਫੀਸ਼ੀਅਲੀ ਮਤਲਬ ਸੀਲ ਜਿਹੜੀ ਆ ਸਟੈਂਪ ਮੰਗਦੇ ਹੈਗੇ ਨੇ, ਜਿਸ ਦੇ ਕਰਕੇ ਉਹਨਾਂ ਨੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਕੋਲ ਜਿਹੜੀ ਆ ਜਿਹੜੀ ਆ ਸਟੈਂਪ ਮੰਗ ਰਹੇ ਸੀ। ਪਟੀਸ਼ਨ ਇਹ ਵੀ ਦੱਸਿਆ ਗਿਆ ਕਿ ਉਹਨਾਂ ਨੇ ਜਿਹੜੀ ਆ ਡਾਇਰੈਕਟਰ ਨੂੰ ਮਨਾ ਕਰ ਦਿੱਤਾ ਸੀ, ਲੇਕਿਨ ਫਿਰ ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਜਿਹੜਾ ਵਾ ਉਹ ਇੰਨਾ ਜ਼ਿਆਦਾ ਵੱਧ ਗਿਆ ਗਿਆ ਤੇ ਅਸ਼ਵਨੀ ਕਾਲੀਆ ਜਿਹੜੇ ਨੇ ਉਹ ਆਪਣਾ ਜਿਹੜਾ ਵਾ ਮੈਂਟਲ ਅਵਸਥਾ ਜਿਹੜੀ ਆ ਉਹ ਗਵਾ ਬੈਠੇ ਹੈਗੇ ਤੇ ਗੁੱਸੇ ਦੇ ਵਿੱਚ ਬੁਰਾ ਭਲਾ ਬੋਲਣ ਲੱਗ ਪਏ। ਦੱਸਿਆ ਜਦੋਂ ਉਹਨਾਂ ਨੇ ਸੰਦੀਪ ਕੌਰ ਉਹਨਾਂ ਨੇ ਪਟੀਸ਼ਨ 'ਚ ਲਿਖਿਆ ਕਿ ਜਦੋਂ ਉਹਨਾਂ ਦੀ ਜਾਤ ਨੌਲੀ ਗਈ ਹੈ ਤਾਂ ਉਸ ਸਮੇਂ staff member Varinder Singh scientific assistant document, Vishal Bhateja scientific assistant physics ਅਤੇ Gurpreet Kaur scientific assistant audio ਵੀ ਉਸ ਮੌਕੇ ਹਾਜ਼ਰ ਸੀ ਜਦੋਂ ਅਸ਼ਵਨੀ ਕਾਲੀਆ ਨੇ ਉਹਨਾਂ ਨੂੰ ਉਹਨਾਂ ਦੀ ਜਾਤ ਨੌਲੀ ਗਈ ਹੈ, ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਇਸ ਮਸਲੇ ਦੇ ਵਿੱਚ ਉਹਨਾਂ ਨੇ ਫਿਰ ਮਾਮਲਾ ਜਿਹੜਾ ਵਾ ਉੱਠਿਆ। ਉਹਨਾਂ ਨੇ ਉਸ ਤੋਂ ਬਾਅਦ ਦੱਸਿਆ ਕਿ ਉਹ ਇੱਕ ਐਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਉਹਦੇ 'ਚ ਜਦੋਂ ਬੋਲੇ ਗਏ ਤੇ ਆਹ ਜਿਹੜੇ ਮੁਲਾਜ਼ਮ ਜਿਹੜੇ ਸਾਥੀ ਸੀ ਉਹ ਵੀ ਉਸ ਮੌਕੇ ਹਾਜ਼ਰ ਸਨ, ਜਿਸ ਕਰਕੇ ਉਹਨਾਂ ਨੇ ਜਿਹੜੀ ਆ Punjab State Schedule Caste Commission ਦੇ ਜਿਹੜੇ ਨੇ ਚੇਅਰਮੈਨ, ਉਹਨਾਂ ਨੂੰ ਵੀ ਸ਼ਿਕਾਇਤ ਕੀਤੀ ਸੀ ਕਿ ਇਸ ਦੇ ਤਹਿਤ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬੀ ਐਨ ਐਸ ਐਸ ਦੇ ਜਿਹੜਾ ਸੈਕਸ਼ਨ ਇੱਕ ਸੌ ਪਝੱਤਰ ਤਿੰਨ ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਜਾਵੇ, ਐਫ ਆਈ ਆਰ ਦਰਜ ਕੀਤਾ ਜਾਵੇ। ਲੇਕਿਨ ਮਾਮਲਾ ਜਿਹੜਾ ਵਾ ਇੱਕੀ ਫਰਵਰੀ ਵੀਹ ਸੌ ਪੱਚੀ ਤੱਕ ਜਿਹੜਾ ਵਾ ਉਹ ਮੁਲਤਵੀ ਕਰ ਦਿੱਤਾ ਗਿਆ ਸੀ। ਲੇਕਿਨ ਹੁਣ ਹਾਈ ਕੋਰਟ 'ਚ ਉਹਨਾਂ ਨੇ ਪਟੀਸ਼ਨ ਪਾਈ ਹੈ, ਜਿਸ ਦੇ ਚੱਲਦਿਆਂ ਹੁਣ ਇਹ ਜਿਹੜਾ ਮਸਲਾ ਜਿਹੜਾ ਗੰਭੀਰ ਰੂਪ ਦੇ ਵਿੱਚ ਬਣਦਾ ਜਾ ਰਿਹਾ ਹੈਗਾ, ਜਿਸ ਕਰਕੇ ਇੱਕ ਨਵਾਂ ਜਿਹੜੀ ਆ ਚਰਚਾ ਸ਼ੁਰੂ ਛੁੱਟ ਚੁੱਕੀ ਹੈ ਕਿ ਆਖਰ ਜਿਹੜੇ ਸੀ ਐਸ ਐਫ ਐਲ ਦੇ ਡਾਇਰੈਕਟਰ ਸੀ, ਆਵਾਜ਼ ਜਿਹੜੀ ਮੈਚ ਨਹੀਂ ਹੋਈ, ਜਿਹੜੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਦੇ ਕੁਝ ਖਾਸ ਲੋਕਾਂ ਦੀ ਜਾਂ ਹੋਰ ਜਿਹੜੇ ਨੇ ਕੋਈ ਵਿਚੋਲੇ ਜੀ, ਕਿ ਜਿਹੜਾ ਮਾਮਲਾ ਉੱਥੇ ਅਸਿਸਟੈਂਟ ਡਾਇਰੈਕਟਰ ਕੋਲੋਂ ਜਿਹੜੀ ਆ ਸਟੈਂਪ ਮੰਗੀ ਗਈ, ਮਨਾ ਕੀਤਾ ਗਿਆ, ਫਿਰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਜਿਹਦੇ ਚੱਲਦਾ ਹੁਣ ਜਿਹੜਾ ਮਾਮਲਾ ਵਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਿਆ। ਹਾਈ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਮੰਨਿਆ ਜਾ ਰਿਹਾ ਕਿ ਇੱਕ ਨਵਾਂ ਮੋੜ ਆ ਸਕਦਾ ਵਾ, ਮੁੜ ਤੋਂ ਆਵਾਜ਼ ਸੈਂਪਲ ਜਿਹੜੀ ਆ ਉਹ ਜਿਹੜੀ ਆ ਜਾਂਚ ਹੋ ਸਕਦੀ ਆ ਕਿ ਕਿਤੇ ਜਿਹੜੀ ਰਿਪੋਰਟ ਪੰਜਾਬ ਸਰਕਾਰ ਨੂੰ ਦਿੱਤੀ ਗਈ ਆ ਉਸ ਰਿਪੋਰਟ ਦੇ ਨਾਲ ਛੇੜਖਾਨੀ ਤੇ ਨਹੀਂ ਹੋਈ, ਕੀ ਆਵਾਜ਼ ਦੇ ਨਾਲ ਛੇੜਖਾਨੀ ਤੇ ਨਹੀਂ ਹੋਈ, ਕੀ ਕੋਈ ਜਿਹੜੀ ਆ ਦਬਾਅ ਹੇਠ ਜਾਂ ਮਿਲੀ ਭੁਗਤ ਦੇ ਨਾਲ ਆਵਾਜ਼ ਸੈਂਪਲ ਲੈ ਕੇ ਰਿਪੋਰਟ ਦਿੱਤੀ ਗਈ ਆ। ਇਹ ਦੁਬਾਰਾ ਜਿਹੜੇ ਖੁਲਾਸੇ ਜਿਹੜੇ ਨੇ ਉਹ ਖੁੱਲ੍ਹਣ ਦੀ ਸੰਭਾਵਨਾ ਬਣ ਗਈ ਹੈ, ਕਿਉਂਕਿ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਿਆ ਹੈਗਾ। ਡਾਕਟਰ ਸੰਦੀਪ ਕੌਰ ਹੋਣੀ ਜਿਹੜੇ S M C S F L ਦੇ ਵਿੱਚ ਬਤੌਰ ਸਹਾਇਕ ਨਿਰਦੇਸ਼ਕ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਹੀ ਪਟੀਸ਼ਨ ਪਾਈ ਹੈ ਕਿ ਉਹਨਾਂ ਦੇ ਨਾਲ ਕੀ ਕੁਝ ਹੋਇਆ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਉਹਨਾਂ ਕੋਲ ਸਟੈਂਪ ਮੰਗੀ ਗਈ ਹੈ ਤੇ ਇਹ ਮੁੜ ਤੋਂ ਜਿਹੜੀ ਆ ਆਵਾਜ਼ ਸੈਂਪਲ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਹੋ ਸਕਦਾ ਕਿ ਡਾਕਟਰ ਸੰਦੀਪ ਕੌਰ ਹੋਣਾ ਵੱਲੋਂ ਵੀ ਜਿਹੜੀ ਆ ਜਿਹੜੀ ਆਵਾਜ਼ ਸੈਂਪਲ ਦੀ ਰਿਪੋਰਟ ਆਪਣੀ ਤੌਰ ਤੇ ਵੀ ਦਿੱਤੀ ਜਾ ਸਕਦੀ ਹੈ, ਜਾਂ ਇਸ ਮਸਲੇ ਦੇ ਵਿੱਚ ਸੀ ਐਸ ਐਫ ਐਲ ਦੇ ਡਾਇਰੈਕਟਰ ਨੂੰ ਵੀ ਸਮਨਿੰਗ ਹੋ ਸਕਦੀ ਆ, ਜਾਂ ਭਾਰਤ ਸਰਕਾਰ ਕੋਲ ਵੀ ਰਿਪੋਰਟ ਮੰਗੀ ਜਾ ਸਕਦੀ ਆ। ਲੇਕਿਨ ਵਿਵਾਦ ਫਿਰ ਇੱਕ ਵਾਰ ਜਿਹੜਾ ਵਾ ਉੱਭਰ ਕੇ ਸਾਹਮਣੇ ਆਇਆ। ਜਿਹੜੇ aam aadmi party ਦੇ ਪਹਿਲੇ ਸਿਹਤ ਮੰਤਰੀ ਸੀ ਡਾਕਟਰ ਵਿਜੇ ਸਿੰਗਲਾ, ਉਹਨੂੰ ਲੈ ਕੇ ਇੱਕ ਨਵਾਂ ਮੋੜ ਵੀ ਆ ਚੁੱਕਾ। ਦੱਸਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਸ ਕੇਸ ਦੇ ਵਿੱਚ ਮੁੜ ਤੋਂ ਆਵਾਜ਼ ਸੈਂਪਲ ਦੀ ਰਿਪੋਰਟ ਜਨਤਕ ਹੋ ਸਕਦੀ ਹੈ ਤੇ ਰਿਪੋਰਟ ਅਗਰ ਆ ਗਈ, ਸਹੀ ਆ ਗਈ, ਨਿਰਪੱਖ ਤੌਰ ਤੇ ਆ ਗਈ, ਤਾਂ ਫਿਰ ਪੰਜਾਬ ਸਰਕਾਰ ਤੇ ਡਾਕਟਰ ਵਿਜੇ ਸਿੰਗਲਾ ਤੇ aam aadmi party ਮੁੜ ਵਿਵਾਦਾਂ ਵਿੱਚ ਘਿਰ ਸਕਦੇ ਨੇ, ਫਿਰ ਸਾਰਿਆਂ ਨੂੰ ਇੱਕ ਵੱਡਾ ਝਟਕਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।